ਭਾਈ ਵਸਾਵਾ ਸਿਦਕੀ ਸਿੱਖ ਸੀ, ਆਪਣੇ ਘਰੋਂ ਰੁਪਈਏ ਪੱਲੇ ਬੰਨ੍ਹ ਕੇ ਘੋੜੇ ਖਰੀਦਣ ਤੁਰ ਪਿਆ। ਦੂਰ ਜਾਣਾ ਸੀ, ਮੰਜ਼ਲੋਂ ਮੰਜ਼ਲੀ ਤੁਰੀ ਗਿਆ। ਅਜੇ ਮਸਾਂ ਤਿੰਨ ਮੰਜ਼ਲਾਂ ਹੀ ਕੀਤੀਆਂ ਸਨ ਕਿ ਤੇਜ਼ ਦੌੜਨ ਵਾਲੇ ਘੋੜੇ ਉੱਤੇ ਸਵਾਰ ਹੋ ਕੇ ਇੱਕ ਆਦਮੀ ਉਸ ਦੇ ਪਿੱਛੋਂ ਆ ਮਿਲਿਆ। ਉਸ ਆਦਮੀ ਨੇ ਕੋਲ ਪੁੱਜ ਕੇ ਭਗਤ ਭਾਈ ਵਸਾਵੇ ਨੂੰ ਇਉਂ ਆਖਿਆ, ਕਹਿਣ ਲੱਗਾ, ਭਾਈ ਜੀ, ਮੈਂ ਆਪ ਜੀ ਨੂੰ ਬਹੁਤ ਬੁਰੀ ਖਬਰ ਦੱਸਣ ਆਇਆ ਹਾਂ। ਖਬਰ ਇਹ ਹੈ ਕਿ ਤੇਰਾ ਇਕਲੌਤਾ ਤੇ ਲਾਡਲਾ ਪੁੱਤਰ ਮਰ ਗਿਆ। ਤੇਰੀ ਘਰ ਵਾਲੀ ਧਰਮ ਪਤਨੀ ਨੇ ਮੈਨੂੰ ਭੇਜਿਆ ਹੈ ਕਿ ਵਾਪਸ ਤੁਸੀਂ ਘਰ ਆ ਜਾਵੋ, ਲੜਕੇ ਦੀ ਦੇਹ ਦਾ ਸੰਸਕਾਰ ਤੁਹਾਡੇ ਘਰ ਪੁੱਜਣ ਤੇ ਕੀਤਾ ਜਾਵੇਗਾ। ਮੇਰੇ ਨਾਲ ਚੱਲੋ, ਪੁੱਤਰ ਦਾ ਸੰਸਕਾਰ ਕਰਨ ਪਿੱਛੋਂ ਘੋੜੇ ਖਰੀਦਣ ਜਾਇਓ। ਸੋ ਸਾਧ ਸੰਗਤ ਜੀ, ਕਿਸ ਤਰ੍ਹਾਂ ਸਿਦਕੀ ਸਿੱਖ ਗੁਰੂ ਦੇ ਹੁਕਮ ਨੂੰ ਮੰਨ ਕੇ ਅੱਗੇ ਜਾਂਦਾ ਹੈ, ਇਹ ਸਾਰੀ ਸਾਖੀ ਭਾਈ ਵਸਾਵਾ ਜੀ ਦੀ ਆਪ ਸੁਣਨ ਦੀ ਕਿਰਪਾਲਤਾ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੂਰੀ ਵੀਡੀਓ ਧਿਆਨ ਨਾਲ ਜ਼ਰੂਰ ਸੁਣੋ। ਇਹ ਬੇਨਤੀ ਪ੍ਰਵਾਨ ਕਰਨੀ। ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ ਕਿ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਹਿਲੇ ਪੰਜਾਂ ਗੁਰੂਆਂ ਨਾਲੋਂ ਵੱਖਰੇ ਕੌਤਕ ਕਰਨ ਲੱਗੇ ਸਨ। ਆਪ ਨੇ ਭਗਤੀ ਦੀ ਰਾਖੀ ਵਾਸਤੇ ਸਿੱਖੀ ਵਿੱਚ ਸ਼ਕਤੀ ਪੈਦਾ ਕਰਨ ਦੇ ਸਾਧਨ ਸੋਚੇ ਸਨ। ਆਪ ਨੂੰ ਮੀਰੀ ਪੀਰੀ ਦੇ ਮਾਲਕ ਆਖਿਆ ਜਾਂਦਾ ਹੈ ਛੇਵੇਂ ਪਾਤਸ਼ਾਹ ਨੂੰ, ਕਿਉਂਕਿ ਆਪ ਨੇ ਦੋ ਤਲਵਾਰਾਂ ਪਹਿਨੀਆਂ ਸਨ। ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਧਰਮ ਦੇ ਨਾਲ ਨੀਤੀ ਦਾ ਆਦਿ ਕੀਤਾ ਸੀ। ਆਪ ਨੂੰ ਵਧੀਆ ਘੋੜੇ ਰੱਖਣ ਦਾ ਬਹੁਤ ਸ਼ੌਂਕ ਸੀ ਭਾਵ ਛੇਵੇਂ ਪਾਤਸ਼ਾਹ ਨੂੰ। ਇਸ ਵਾਸਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਵਧੀਆ ਤੋਂ ਵਧੀਆ ਘੋੜੇ ਖਰੀਦ ਕੇ ਉਹ ਸ੍ਰੀ ਅੰਮ੍ਰਿਤਸਰ ਪੁੱਜਣ। ਜਿਹੜੇ ਸਿੱਖ ਕਾਬਲ, ਕੰਧਾਰ ਜਾਂ ਹੋਰ ਮੁਸਲਮਾਨੀ ਦੇਸ਼ਾਂ ਵਿੱਚ ਰਹਿੰਦੇ ਜਾਂ ਜਾਂਦੇ ਆਉਂਦੇ ਹਨ, ਉਹਨਾਂ ਵਾਸਤੇ ਉਚੇਚਾ ਹੁਕਮ ਸੀ ਕਿ ਉਹ ਘੋੜਿਆਂ ਦੀ ਚੋਣ ਕਰਨ। ਮਾਲਾ ਫੇਰਨ ਵਾਲੇ ਗੁਰੂ ਜੀ ਦੇ ਸਿੱਖਾਂ ਨੂੰ ਜੰਗ ਲੜਨ ਦੀ ਜਾਚ ਵੀ ਸਿਖਾਈ ਜਾਂਦੀ ਸੀ। ਗੁਰੂ ਦਾ ਸਿੱਖ ਭਾਈ ਵਸਾਵਾ ਜੀ, ਉਹ ਬਲਖ ਬੁਖਾਰੇ ਰਹਿੰਦਾ ਹੁੰਦਾ ਸੀ, ਚੰਗਾ ਵਪਾਰੀ ਸੀ। ਸਤਿਗੁਰਾਂ ਦੀ ਮਿਹਰ ਨਾਲ ਮਾਇਆ ਉਸ ਕੋਲ ਬਹੁਤ ਸੀ। ਉਹ ਤਿੰਨ ਜੀ ਸਨ, ਇੱਕ ਉਸ ਦੀ ਧਰਮ ਪਤਨੀ, ਇੱਕ ਲੜਕਾ ਤੇ ਇੱਕ ਉਹ ਆਪ ਭਾਈ ਵਸਾਵਾ ਜੀ।
ਉਹਨਾਂ ਦਾ ਲੜਕਾ 12-13 ਸਾਲਾਂ ਦਾ ਹੋਣਹਾਰ ਸੁੰਦਰ ਬਾਲਕ ਸੀ, ਜਿਸ ਨੇ ਨੁਹਾਰ ਤੇ ਮਾਸੂਮੀਅਤ ਦੇਖ ਕੇ ਹਰ ਮਨੁੱਖ ਦਾ ਦਿਲ ਖਿੱਚਿਆ ਜਾਂਦਾ ਸੀ। ਸਾਰੇ ਉਸ ਨਾਲ ਬਹੁਤ ਪਿਆਰ ਕਰਦੇ ਸਨ। ਲਾਡਲਾ ਤੇ ਇਕਲੌਤਾ ਪੁੱਤਰ ਬੜੇ ਚਾਵਾਂ ਮਲਾਰਾਂ ਨਾਲ ਪਾਲਿਆ ਜਾ ਰਿਹਾ ਸੀ। ਗੁਰੂ ਜੀ ਨੇ ਇੱਛਾ ਪ੍ਰਗਟ ਕੀਤੀ ਕਿ ਈਰਾਨ ਵੱਲੋਂ ਵਧੀਆ ਘੋੜੇ ਖਰੀਦੇ ਜਾਣ, ਪਰ ਖਰੀਦ ਸਕਦਾ ਸੀ ਉਧਰ ਰਹਿਣ ਵਾਲਾ ਸਿੱਖ। ਇਹ ਸੋਚ ਕੇ ਗੁਰੂ ਜੀ ਨੇ ਭਾਈ ਵਸਾਵੇ ਵੱਲ ਇੱਕ ਸਿੱਖ ਨੂੰ ਭੇਜਿਆ। ਕਈ ਮੰਜ਼ਲਾਂ ਕਰਕੇ ਉਹ ਸਿੱਖ ਭਾਈ ਵਸਾਵਾ ਜੀ ਕੋਲ ਪੁੱਜਾ। ਗੁਰੂ ਜੀ ਦਾ ਸਿੱਖ ਭਾਈ ਵਸਾਵੇ ਦੇ ਘਰ ਪੁੱਜਾ। ਪੰਜਾਬੋਂ ਗਏ ਸਿੱਖ ਨੂੰ ਦੇਖਦੇ ਸਾਰ ਭਾਈ ਵਸਾਵੇ ਤੇ ਉਸ ਦੇ ਪਰਿਵਾਰ ਨੂੰ ਚਾਅ ਚੜ੍ਹ ਗਏ। ਸਾਰਿਆਂ ਨੇ ਸਿੱਖ ਦੇ ਚਰਨਾਂ ਨੂੰ ਹੱਥ ਲਾ ਕੇ ਜੀ ਆਇਆਂ ਨੂੰ ਆਖਿਆ। ਘਰ ਵਾਲੀ ਨੇ ਪਾਣੀ ਗਰਮ ਕੀਤਾ। ਭਾਈ ਵਸਾਵੇ ਨੇ ਸਿੱਖ ਦੇ ਚਰਨ ਧੋਤੇ, ਦੁੱਧ ਪਿਲਾਇਆ, ਆਦਰ ਸਤਿਕਾਰ ਦੇ ਕੇ ਸੁੰਦਰ ਵਿਛਾਉਣੇ ਵਾਲੇ ਪਲੰਘ ਦੇ ਉੱਤੇ ਬਿਠਾਇਆ। ਸਭ ਤੋਂ ਪਹਿਲਾਂ ਭਾਈ ਵਸਾਵਾ ਜੀ ਨੇ ਆਪਣੇ ਗੁਰੂ ਜੀ, ਆਪਣੇ ਦੇਸ਼ ਪੰਜਾਬ ਤੇ ਸ੍ਰੀ ਹਰਿਮੰਦਰ ਸਾਹਿਬ ਬਾਰੇ ਪੁੱਛਿਆ, ਸਿੱਖਾਂ ਸੇਵਕਾਂ ਦੀ ਸੁੱਖ ਆਨੰਦ ਪੁੱਛੀ। ਅਖੀਰ ਪੁੱਛਿਆ, ਗੁਰ ਭਾਈ, ਮੇਰੇ ਧੰਨ ਭਾਗ, ਮੈਨੂੰ ਸੱਚੇ ਸਤਿਗੁਰੂ ਨੇ ਯਾਦ ਕੀਤਾ, ਕਹੋ ਕੀ ਸੇਵਾ ਮੈਂ ਕਰ ਸਕਦਾ? ਤਨ ਮਨ ਧਨ ਸਭ ਗੁਰੂ ਜੀ ਦਾ ਹੈ, ਅਸੀਂ ਤਾਂ ਸੇਵਕ ਹਾਂ। ਸੇਵਕ ਦਾ ਧਰਮ ਹੈ ਆਪਣੇ ਗੁਰੂ ਦੀ ਸੇਵਾ ਕਰਨੀ। ਉਹ ਸੇਵਾ ਕਰਦਿਆਂ ਹੋਇਆਂ ਭਾਵੇਂ ਜਾਨ ਕਿਉਂ ਨਾ ਵਾਰਨੀ ਪਵੇ। ਭਾਈ ਵਸਾਵੇ, ਗੁਰੂ ਜੀ ਤੇਰੇ ਉੱਤੇ ਬਹੁਤ ਪ੍ਰਸੰਨ ਹਨ, ਉਸ ਸਿੱਖ ਨੇ ਕਿਹਾ। ਉਹਨਾਂ ਨੇ ਹੁਕਮ ਕੀਤਾ ਹੈ ਕਿ ਭਾਈ ਵਸਾਵਾ ਇਰਾਨੀ ਘੋੜੇ ਖਰੀਦ ਕੇ ਲਿਆਵੇ। ਮੈਨੂੰ ਭੇਜਿਆ, ਤੁਸੀਂ ਘੋੜੇ ਖਰੀਦ ਕੇ ਲੈ ਆਓ, ਮੈਂ ਉਹਨਾਂ ਘੋੜਿਆਂ ਨੂੰ ਪੰਜਾਬ ਲੈ ਜਾਵਾਂਗਾ। ਗੁਰੂ ਜੀ ਦਾ ਇਹ ਹੁਕਮ ਹੈ ਕਿ ਸਾਰੇ ਕੰਮ ਛੱਡ ਕੇ ਘੋੜੇ ਜ਼ਰੂਰ ਖਰੀਦਣੇ ਹਨ। ਮੇਰੇ ਧੰਨ ਭਾਗ, ਮੈਂ ਹੁਣੇ ਜਾਂਦਾ, ਮੈਂ ਗੁਰੂ ਜੀ ਦੀ ਆਗਿਆ ਦਾ ਪਾਲਣ ਜ਼ਰੂਰ ਕਰਾਂਗਾ, ਅੱਗੇ ਵਧਿਆ ਜਾਵਾਂਗਾ, ਭਾਵੇਂ ਕਿੰਨੀਆਂ ਰੁਕਾਵਟਾਂ ਪੇਸ਼ ਆਉਣ। ਸੱਚਾ ਸਤਿਗੁਰੂ ਮੇਰੀ ਸਹਾਇਤਾ ਕਰੇਗਾ। ਹੇ ਸੱਚੇ ਪਾਤਸ਼ਾਹ, ਤੇਰਾ ਆਸਰਾ ਹੈ ਸੇਵਕਾਂ ਦੀ ਸਹਾਇਤਾ ਕਰਨੀ, ਆਪਣੇ ਕਾਰਜ ਆਪ ਕਰਾਉਣੇ। ਜਿਉ ਜਨਨੀ ਸੁਤ ਜਨ ਪਾਲਤੀ, ਰਾਖੈ ਨਦਰ ਮਝਾਰ।
ਅੰਤਰ ਬਾਹਰ ਮੁਖ ਦੇ ਗਰਾਸ ਖਿਨ ਖਿਨ ਪੁਚਾਰ, ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਗਉੜੀ ਰਾਗ ਦੇ ਵਿੱਚ ਸ਼ਬਦ ਹੁੰਦਾ। ਭਾਈ ਵਸਾਵਾ ਜੀ ਘਰੋਂ ਤੁਰ ਪਿਆ। ਬੱਚੇ ਇਸਤਰੀ ਨੂੰ ਹੌਸਲਾ ਦਿੱਤਾ ਕਿ ਉਹ ਗੁਰੂ ਜੀ ਵਾਸਤੇ ਘੋੜੇ ਲੈਣ ਚੱਲਿਆ। ਉਹ ਪਿੱਛੋਂ ਹੌਸਲੇ ਨਾਲ ਰਹਿਣ, ਗੁਰੂ ਦੀ ਸ਼ਕਤੀ ਤੇ ਮਿਹਰ ਉੱਤੇ ਭਰੋਸਾ ਰੱਖਣ। ਜੇ ਕੋਈ ਬਿਪਤਾ ਆਵੇ ਤਾਂ ਘਬਰਾਉਣਾ ਨਹੀਂ, ਗੁਰੂ ਦਾ ਭਾਣਾ ਮੰਨ ਕੇ ਮੰਨਣਾ, ਭਾਣਾ ਸਮਝ ਕੇ ਮੰਨਣਾ। ਵਾਹਿਗੁਰੂ ਜੋ ਕੁਝ ਕਰਦਾ ਸੋ ਚੰਗਾ ਹੀ ਕਰਦਾ। ਭਾਈ ਵਸਾਵਾ ਸਿਦਕੀ ਸਿੱਖ ਸੀ, ਆਪਣੇ ਘਰੋਂ ਰੁਪਈਏ ਪੱਲੇ ਬੰਨ੍ਹ ਕੇ ਘੋੜੇ ਖਰੀਦਣ ਤੁਰ ਪਿਆ। ਦੂਰ ਜਾਣਾ ਸੀ, ਮੰਜ਼ਲੋਂ ਮੰਜ਼ਲੀ ਤੁਰਾ ਗਿਆ। ਅਜੇ ਮਸਾਂ ਤਿੰਨ ਮੰਜ਼ਲਾਂ ਹੀ ਕੀਤੀਆਂ ਸਨ ਕਿ ਤੇਜ਼ ਦੌੜਨ ਵਾਲੇ ਘੋੜੇ ਉੱਤੇ ਸਵਾਰ ਹੋ ਕੇ ਇੱਕ ਆਦਮੀ ਉਸ ਨੂੰ ਪਿੱਛੋਂ ਆ ਮਿਲਿਆ। ਉਸ ਆਦਮੀ ਨੇ ਕੋਲ ਪੁੱਜ ਕੇ ਭਗਤ ਵਸਾਵਾ ਨੂੰ ਇਉਂ ਆਖਿਆ, ਕਹਿਣ ਲੱਗਾ, ਭਾਈ ਜੀ, ਮੈਂ ਆਪ ਜੀ ਨੂੰ ਬਹੁਤ ਬੁਰੀ ਖਬਰ ਦੱਸਣ ਆਇਆ ਹਾਂ। ਖਬਰ ਇਹ ਹੈ ਕਿ ਤੇਰਾ ਇਕਲੌਤਾ ਪੁੱਤਰ ਤੇ ਲਾਡਲਾ ਪੁੱਤਰ ਮਰ ਗਿਆ ਹੈ। ਤੇਰੀ ਘਰਵਾਲੀ ਧਰਮ ਪਤਨੀ ਨੇ ਮੈਨੂੰ ਭੇਜਿਆ ਕਿ ਵਾਪਸ ਤੁਸੀਂ ਘਰ ਆ ਜਾਓ, ਲੜਕੇ ਦੀ ਦੇਹ ਦਾ ਸੰਸਕਾਰ ਤੁਹਾਡੇ ਘਰ ਪੁੱਜਣ ਤੇ ਕੀਤਾ ਜਾਵੇਗਾ। ਮੇਰੇ ਨਾਲ ਚੱਲੋ, ਪੁੱਤਰ ਦਾ ਸੰਸਕਾਰ ਕਰਨ ਪਿੱਛੋਂ ਘੋੜੇ ਖਰੀਦਣ ਜਾਇਓ। ਇਹ ਖਬਰ ਸੁਣ ਕੇ ਸਿਦਕੀ ਸਿੱਖ ਭਾਈ ਵਸਾਵਾ ਘਬਰਾਇਆ ਨਹੀਂ। ਉਸ ਦੇ ਚਿਹਰੇ ਉੱਤੇ ਉਦਾਸੀ ਦੇ ਨਿਸ਼ਾਨ ਨਹੀਂ ਆਏ। ਉਹ ਮੁਸਕਰਾ ਕੇ ਆਖਣ ਲੱਗਾ, ਵੀਰਾ, ਜੋ ਕੁਝ ਹੋਣਾ ਸੀ ਉਹ ਹੋ ਗਿਆ। ਮੇਰਾ ਪੁੱਤਰ ਉਨਾ ਚਿਰ ਸੀ ਜਿੰਨਾ ਚਿਰ ਮੇਰੇ ਕੋਲ ਰਿਹਾ। ਵਾਹਿਗੁਰੂ ਨੇ ਉਸ ਨੂੰ ਭੇਜਿਆ ਸੀ, ਵਾਹਿਗੁਰੂ ਹੀ ਉਸ ਨੂੰ ਵਾਪਸ ਲੈ ਗਿਆ। ਵਿਧਾਤਾ ਨੇ ਉਸ ਦੀ ਜਿੰਨੀ ਉਮਰ ਲਿਖੀ ਸੀ ਉਨੀ ਉਮਰ ਉਹ ਭੋਗ ਗਿਆ। ਮਾਸੂਮ ਜਿਹਾ ਰਿਹਾ, ਪਾਪ ਨਹੀਂ ਕੀਤੇ ਤੇ ਅਸਾਂ ਨਾਲੋਂ ਉਹ ਚੰਗਾ ਰਿਹਾ। ਮੈਂ ਪਿੱਛੇ ਮੁੜ ਕੇ ਕਿਉਂ ਜਾਵਾਂ? ਕੀ ਮੇਰੇ ਗਿਆਂ ਉਹ ਜਿੰਦਾ ਹੋ ਜਾਵੇ? ਉਸਨੇ ਜਿਉਣਾ ਨਹੀਂ ਤਾਂ ਮੁੜਨ ਦਾ ਕੁਝ ਲਾਭ ਨਹੀਂ। ਮੈਂ ਮੋਹ ਦਾ ਗੁਲਾਮ ਹੋ ਕੇ ਪਿਆਰੇ ਗੁਰੂ ਵੱਲੋਂ ਝੂਠਾ ਪਵਾਂ, ਉਹ ਨਹੀਂ ਹੋ ਸਕਦਾ। ਜਾ ਪਿੱਛੇ ਮੁੜ ਜਾ, ਮੇਰੀ ਪਤਨੀ ਨੂੰ ਮੇਰੇ ਵੱਲੋਂ ਸੁਨੇਹਾ ਦੇਵੀਂ ਕਿ ਉਹ ਰੋਵੇ ਕੁਰਲਾਵੇ ਨਾ, ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨੇ। ਜੋ ਚੀਜ਼ ਸਾਡੀ ਨਹੀਂ ਸੀ ਉਹ ਸਾਡੇ ਕੋਲ ਨਹੀਂ ਰਹੀ। ਜੇ ਅਕਾਲ ਪੁਰਖ ਨੇ ਅਸਾਂ ਨੂੰ ਬੱਚੇ ਦਾ ਸੁੱਖ ਦੇਣਾ ਸੀ ਤਾਂ ਹੋਰ ਬੱਚਾ ਬਖਸ਼ ਦੇਣਗੇ, ਜੇ ਨਹੀਂ ਤਾਂ ਅਸੀਂ ਦੋਵੇਂ ਹੀ ਚੰਗੇ ਹਾਂ।
ਪੁੱਤਰ ਦੀ ਦੇਹ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ ਪਾ ਕੇ ਕਰਨਾ, ਮੈਂ ਘੋੜੇ ਖਰੀਦ ਕੇ ਹੀ ਮੁੜਾਂਗਾ। ਸੁਨੇਹਾ ਦੇਣ ਵਾਲੇ ਨੇ ਬਹੁਤ ਸਮਝਾਇਆ ਤੇ ਘਰ ਨੂੰ ਵਾਪਸ ਮੋੜਨ ਵਾਸਤੇ ਆਖਿਆ, ਪਰ ਵਸਾਵਾ ਨਾ ਮੁੜਿਆ। ਇਹ ਅੱਗੇ ਅੱਗੇ ਹੀ ਤੁਰਿਆ ਗਿਆ। ਸੁਨੇਹਾ ਦੇਣ ਵਾਲਾ ਪਿੱਛੇ ਮੁੜ ਗਿਆ। ਉਸਨੇ ਵਸਾਵੇ ਦੀ ਧਰਮ ਪਤਨੀ ਨੂੰ ਉਹ ਸਾਰੇ ਬਚਨ ਸੁਣਾ ਦਿੱਤੇ ਜੋ ਭਾਈ ਵਸਾਵੇ ਨੇ ਬੋਲੇ ਸੀ। ਵਸਾਵੇ ਦੀ ਧਰਮ ਪਤਨੀ ਭਾਵੇਂ ਇੱਕ ਬੱਚੇ ਦੀ ਮਾਂ ਸੀ, ਮਾਵਾਂ ਨੂੰ ਪੁੱਤਰ ਪਿਆਰੇ ਹੁੰਦੇ ਹਨ। ਪੁੱਤਰਾਂ ਦੇ ਮਰਨ ਉੱਤੇ ਮਾਵਾਂ ਨੂੰ ਗਸਾਂ ਪੈਂਦੀਆਂ ਹਨ, ਪਰ ਧੰਨ ਵਸਾਵੇ ਦੀ ਇਸਤਰੀ, ਉਹ ਮਾਮੂਲੀ ਇਸਤਰੀ ਨਹੀਂ ਸੀ, ਸਗੋਂ ਇੱਕ ਦੇਵੀ ਸੀ। ਉਸਨੇ ਪਤੀ ਦੇਵਤਾ ਦੇ ਬਚਨ ਉੱਪਰ ਫੁੱਲ ਚੜਾਏ। ਉਹ ਰੋਈ ਪਿੱਟੀ ਨਹੀਂ, ਸੁੱਕੀਆਂ ਅੱਖਾਂ ਨਾਲ ਬੁੱਲ੍ਹਾਂ ਉੱਤੇ ਮੁਸਕਰਾਹਟ ਰੱਖ ਕੇ ਪੁੱਤਰ ਦੇ ਸਰੀਰ ਨੂੰ ਅਗਨ ਭੇਟ ਕੀਤਾ। ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਪੂਰੇ 5 ਮਹੀਨਿਆਂ ਪਿੱਛੋਂ ਭਾਈ ਵਸਾਵਾ ਜੀ ਸਤਿਗੁਰਾਂ ਵਾਸਤੇ ਘੋੜੇ ਖਰੀਦ ਕੇ ਲਿਆਏ। ਜੋ ਗੁਰੂ ਜੀ ਦਾ ਸਿੱਖ ਗੁਰੂ ਜੀ ਕੋਲੋਂ ਗਿਆ ਸੀ, ਉਸ ਨੇ ਉਸ ਦੇ ਨਾਲ ਹੀ ਚੱਕ ਰਾਮਦਾਸਪੁਰ ਅੰਮ੍ਰਿਤਸਰ ਪਹੁੰਚੇ। ਭਾਵੇਂ ਅੰਤਰਜਾਮੀ ਸੱਚੇ ਸਤਿਗੁਰੂ ਭਾਈ ਵਸਾਵੇ ਦੇ ਸਿੱਖੀ ਸਿਦਕ ਨੂੰ ਜਾਣ ਗਏ, ਫਿਰ ਵੀ ਨਾਲ ਦੇ ਸਿੱਖ ਕੋਲੋਂ ਭਾਈ ਵਸਾਵੇ ਦੇ ਪੁੱਤਰ ਮਰਨ ਦੀ ਕਥਾ ਸੁਣ ਕੇ ਬਹੁਤ ਖੁਸ਼ ਹੋਏ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਪੁੱਤਰਾਂ ਦੀਆਂ ਜੋੜੀਆਂ ਬਖਸ਼ਣ ਵਾਲੇ ਮਿਹਰਾਂ ਦੇ ਘਰ ਵਿੱਚ ਆ ਕੇ ਆਖਣ ਲੱਗੇ, ਜਾ ਭਾਈ ਵਸਾਵਿਆ, ਤੇਰੇ ਘਰ ਦੋ ਪੁੱਤਰ ਹੋਣਗੇ, ਅੱਗੇ ਇੱਕ ਸੀ, ਹੁਣ ਦੋ। ਜੇ ਗੁਰੂ ਤੇ ਤੈਨੂੰ ਭਰੋਸਾ ਹੈ ਤਾਂ ਗੁਰੂ ਤੈਨੂੰ ਖੁਸ਼ੀਆਂ ਬਖਸ਼ਦਾ ਹੈ। ਪੁੱਤਰਾਂ ਦੇ ਵਰ ਲੈ ਕੇ ਭਾਈ ਵਸਾਵਾ ਮੁੜ ਆਪਣੇ ਘਰ ਪੁੱਜਾ। ਗੁਰੂ ਜੀ ਦੇ ਵਾਕ ਸੱਚੇ ਹੋਏ। 3 ਸਾਲਾਂ ਪਿੱਛੋਂ ਭਾਈ ਵਸਾਵਾ ਜੀ ਦੀ ਇਸਤਰੀ ਦੇ ਕੁੱਖੋਂ ਦੋ ਪੁੱਤਰ ਹੋਏ। ਉਸ ਦੇ ਘਰ ਦਾ ਸ਼ਿੰਗਾਰ ਤੇ ਕੁਲ ਦਾ ਨਿਸ਼ਾਨ ਸੰਸਾਰ ਵਿੱਚ ਰਿਹਾ। ਭਾਈ ਵਸਾਵਾ ਉਹਨਾਂ ਪੁੱਤਰਾਂ ਨੂੰ ਨਾਲ ਲੈ ਕੇ 2-3 ਸਾਲੀ ਸਤਿਗੁਰਾਂ ਦੇ ਦਰਸ਼ਨ ਕਰਨ ਜ਼ਰੂਰ ਆਉਂਦਾ ਰਿਹਾ। ਐਸੇ ਸਿਦਕੀ ਸਿੱਖਾਂ ਦੇ ਕੌਤਕ ਦੇਖ ਸੁਣ ਕੇ ਭਾਈ ਗੁਰਦਾਸ ਜੀ ਨੇ ਇਹ ਬਚਨ ਕੀਤਾ ਸੀ, ਸਾਂਗੈ ਅੰਦਰ ਸਾਬਤੇ ਸੇ ਵਿਰਲੇ ਬੰਦੇ, ਜੇ ਗੁਰ ਸੰਗ ਵਰਤਦਾ ਸਿੱਖ ਸਿਦਕ ਨਾ ਹਾਰੇ।
ਇਹ ਭਾਈ ਗੁਰਦਾਸ ਜੀ ਨੇ ਵਾਰ ਦੇ ਵਿੱਚ ਫਰਮਾਨ ਕੀਤਾ ਹੈ। ਅੱਗੇ ਵਾਰ ਇਹ ਹੈ, ਪੂਰੀ ਵਾਰ ਇਹ ਇਸ ਤਰ੍ਹਾਂ ਹੈ: ਸਾਂਗੈ ਅੰਦਰ ਸਾਬਤੇ ਸੇ ਵਿਰਲੇ ਬੰਦੇ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਧਰਤੀ ਉੱਪਰ ਕੋਟਗੜ ਹੋਏ ਚਾਲ ਕਮੰਦੇ, ਝੱਖੜ ਆਏ ਤਰਵਰਾ ਸਰਬਤ ਹਲੰਦੇ। ਡਬ ਲੱਗੈ ਉਜਾੜ ਵਿੱਚ ਸਭ ਘਾਹ ਜਲੰਦੇ, ਹੜ ਆਏ ਕਿਨ ਥੰਮੀਆਂ ਦਰਿਆਉ ਵਹੰਦੇ। ਅੰਬਰ ਪਾਟੇ ਥਿਗਲੀ ਕੂੜਿਆਰ ਕਰੰਦੇ, ਸਾਂਗੈ ਅੰਦਰ ਸਾਬਤੇ ਸੇ ਵਿਰਲੇ ਬੰਦੇ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਇਹ ਭਾਈ ਗੁਰਦਾਸ ਜੀ ਨੇ ਵਾਰ ਦੇ ਵਿੱਚ ਫਰਮਾਨ ਕੀਤਾ, ਸਤਿਗੁਰਾਂ ਦੀ ਵਡਿਆਈ ਕੀਤੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤਾਂ ਕਿ ਆਪ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।